ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਪਾਰਲੀਮੈਂਟ ਦੇ ਵਿੱਚ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਨੂੰ ਲੈ ਕੇ ਇੱਕ ਟਿੱਪਣੀ ਜਿਹੜੀ ਸੀ ਉਹ ਰਾਹੁਲ ਗਾਂਧੀ ਤੇ ਕੀਤੀ ਗਈ ਸੀ, ਜਿਸ ਟਿੱਪਣੀ ਨੂੰ ਲੈ ਕੇ ਹੁਣ ਵਿਵਾਦ ਜਿਹੜਾ ਭਖਦਾ ਨਜ਼ਰ ਆ ਰਿਹਾ। ਇਸੇ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵੱਲੋਂ ਬਠਿੰਡਾ ਦੇ ਵਿੱਚ ਦੱਸ ਦਈਏ ਕਿ ਪ੍ਰਦਰਸ਼ਨ ਕੀਤਾ ਗਿਆ। ਦੱਸ ਦਈਏ ਕਿ ਇੱਥੇ ਜਤਿੰਦਰ ਸਿੰਘ ਭੱਲਾ, ਚੇਅਰਮੈਨ ਇੰਪਰੂਵਮੈਂਟ ਟਰਸਟ ਬਠਿੰਡਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਰੋਸ ਜ਼ਾਹਰ ਕੀਤੇ ਗਏ ਨੇ ਤੇ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ ਤੇ ਕਿਹਾ ਗਿਆ ਕਿ ਭਾਜਪਾ ਸਰਕਾਰ ਜਿਨ੍ਹਾਂ ਵੱਲੋਂ ਹੁਣ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ, ਜਿਨ੍ਹਾਂ ਦੇ ਲਈ ਅਜਿਹੀ ਟਿੱਪਣੀ ਕੀਤੀ ਗਈ ਜੋ ਕਿ ਬੜੀ ਇਤਰਾਜ਼ਯੋਗ ਹੈ, ਤੇ ਇੱਥੇ ਉਹ ਸਖਤ ਕਾਰਵਾਈ ਦੀ ਮੰਗ ਕਰਦੇ ਨੇ, ਜਿਸ ਨੂੰ ਲੈ ਕੇ ਉਹਨਾਂ ਬਠਿੰਡਾ ਦੇ ਵਿੱਚ ਪ੍ਰਦਰਸ਼ਨ ਕੀਤਾ ਹੈ। ਉਹਨਾਂ ਦਾ ਕਹਿਣਾ ਕਿ ਪੰਜਾਬ ਭਰ ਦੇ ਵਿੱਚ ਇਹ ਪੁਤਲਾ ਫੂਕ ਮੁਜ਼ਾਹਰੇ ਹੋ ਰਹੇ ਨੇ ਤੇ ਇਸ ਦਾ ਕਾਰਨ ਇਹੀ ਹੈ ਕਿ ਜਿਸ ਤਰੀਕੇ ਦੇ ਨਾਲ ਬਾਬਾ ਸਾਹਿਬ ਜੋ ਕਿ ਬੜੇ ਸਤਿਕਾਰਯੋਗ ਨੇ, ਉਹਨਾਂ ਦੇ ਲਈ ਅਜਿਹੀ ਟਿੱਪਣੀ ਉਹ ਵੀ ਕੇਂਦਰੀ ਗ੍ਰਹਿ ਮੰਤਰੀ ਦੇ ਮੂੰਹੋਂ ਸਦਨ ਦੇ ਵਿੱਚ ਕੀਤੀ ਗਈ ਜੋ ਕਿ ਬੇਹੱਦ ਮੰਦਭਾਗਾ ਹੈ। ਤਾਂ ਇਸ ਨੂੰ ਲੈ ਕੇ ਇਹਨਾਂ ਵੱਲੋਂ ਧਰਨਾ ਦਿੱਤਾ ਗਿਆ, ਪੁਤਲਾ ਫੂਕ ਰੋਸ ਮੁਜ਼ਾਹਰਾ ਕੀਤਾ ਗਿਆ। ਇਸ ਦਰਮਿਆਨ ਆਗੂਆਂ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਬੇਨਤੀ ਹੈ, ਅਸੀਂ ਸਾਰੇ ਭਾਰਤ ਦੇਸ਼ ਦੇ ਵਾਸੀ ਹਾਂ ਤੇ ਅਸੀਂ ਭਾਰਤ ਦੇਸ਼ ਨੂੰ ਬਹੁਤ ਪਿਆਰ ਕਰਦੇ ਹਾਂ। ਇਹ ਜਿਹੜਾ ਸਾਡਾ ਦੇਸ਼ ਆ, ਸਾਰਿਆਂ ਦਾ ਸਾਂਝਾ ਦੇਸ਼ ਹੈ ਤੇ ਬੀਜੇਪੀ ਜਿਸ ਨੇ ਹਮੇਸ਼ਾ ਹੀ ਫਿਰਕੂ ਰਾਜਨੀਤੀ ਕੀਤੀ ਹੈ, ਧਰਮਾਂ ਜਾਤਾਂ ਪਾਤਾਂ ਦੀ ਰਾਜਨੀਤੀ ਕੀਤੀ ਹੈ, ਔਰ ਉਹਨਾਂ ਨੇ ਜੋ ਸਾਡੇ ਗ੍ਰਹਿ ਮੰਤਰੀ ਆ ਅਮਿਤ ਸ਼ਾਹ ਜੀ, ਉਹਨਾਂ ਨੇ ਬੜਾ ਮੰਦਭਾਗਾ ਜਿਹੜਾ ਬਿਆਨ ਹੈ ਉਹ ਸੰਸਦ ਦੇ ਵਿੱਚ ਦਿੱਤਾ ਹੈ ਕਿ ਅੱਜ ਕੱਲ੍ਹ ਜਿਹੜਾ ਜ਼ਮਾਨਾ ਹੈ, ਮਾਡਰਨ ਜ਼ਮਾਨੇ ਤੋਂ ਕੁਝ ਲੋਕ ਜਿਹੜਾ ਹੈਗਾ ਫੈਸ਼ਨ ਬਣ ਗਿਆ, ਅੰਬੇਦਕਰ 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 ਕਰਦੇ ਆ, ਜੇਕਰ ਉਹ ਇੰਨੇ ਵਾਰੀ ਰਾਮ ਰਾਮ ਦਾ ਨਾਂ ਲੈਣ ਤਾਂ ਉਹ ਸੱਤ ਜਨਮ ਸੁਧਰ ਸਕਦੇ ਆ। ਸੋ ਆਪਾਂ ਸਾਰੇ ਸਿਆਣੇ ਆ, ਅੰਬੇਦਕਰ ਜੀ ਜਿਨ੍ਹਾਂ ਨੇ ਸਾਡਾ ਸੰਵਿਧਾਨ ਰਚਿਆ, ਕੁੱਲੀਆਂ ਦੇ ਵਿੱਚ ਪੈਦਾ ਹੋਇਆ ਇਨਸਾਨ, ਉਸਨੇ ਸਾਡੇ ਦੇਸ਼ ਨੂੰ ਬੇਹੱਦ ਖੂਬਸੂਰਤ ਜਿਹੜਾ ਸੰਵਿਧਾਨ ਉਹ ਦਿੱਤਾ ਹੈ ਔਰ ਉਸ ਸੰਵਿਧਾਨ ਦੀ ਬਦੌਲਤ ਸਾਡਾ ਦੇਸ਼ ਸਾਰਾ ਚੱਲ ਰਿਹਾ। ਅਮਿਤ ਸ਼ਾਹ ਜੀ ਨੂੰ ਜੇਕਰ ਉਹ ਸੰਸਦ ਮੈਂਬਰ ਬਣੇ ਨੇ ਤਾਂ ਉਹ ਵੀ ਭਾਰਤੀ ਸੰਵਿਧਾਨ ਦੇ ਮੁਤਾਬਕ ਬਣਿਆ। ਸੋ ਇਸ ਕਰਕੇ ਅਸੀਂ ਤਾਂ ਭਾਈ ਹਰ ਸਾਹ ਦੇ ਨਾਲ ਅੰਬੇਦਕਰ ਅੰਬੇਦਕਰ ਕਰਦੇ ਹਾਂ, ਅਸੀਂ ਹਰ ਸਾਹ ਦੇ ਨਾਲ ਭਗਤ ਸਿੰਘ ਭਗਤ ਸਿੰਘ ਕਰਦੇ ਹਾਂ, ਅਸੀਂ ਹਰ ਸਾਹ ਦੇ ਨਾਲ ਕਰਤਾਰ ਸਿੰਘ ਸਰਾਭਾ ਸਰਾਭਾ ਕਰਦੇ ਹਾਂ। ਸੋ ਇਸ ਕਰਕੇ ਉਹ ਸਾਡਾ ਅਨਮੋਲ ਸਰਮਾਇਆ ਸਾਡੇ ਦੇਸ਼ ਦਾ, ਜਿਨ੍ਹਾਂ ਕਰਕੇ ਸਾਡਾ ਦੇਸ਼ ਆਜ਼ਾਦ ਹੋਇਆ, ਜਿਨ੍ਹਾਂ ਨੇ ਸਾਡਾ ਇਹ ਦੇਸ਼ ਦਾ ਸੰਵਿਧਾਨ ਰਚਿਆ। ਅਸੀਂ ਅੱਜ ਵੀ ਉਹਨਾਂ ਦਾ ਸਤਿਕਾਰ ਕਰਦੇ ਹਾਂ ਤੇ ਕੱਲ੍ਹ ਵੀ ਉਹਨਾਂ ਦਾ ਸਤਿਕਾਰ ਕਰਾਂਗੇ। ਸਾਡਾ ਜਿਹੜਾ ਸਿਰ ਹੈ ਸਾਡੇ ਸਾਰਿਆਂ ਦਾ, ਉਹਨਾਂ ਅੱਗੇ ਹਮੇਸ਼ਾ ਝੁਕਦਾ ਰਹੇਗਾ। ਉਹ ਸਾਡੇ ਦੇਸ਼ ਦੇ ਅਨਮੋਲ ਰਤਨ ਨੇ, ਮਹਾਨ ਵਿਅਕਤੀ ਨੇ ਅੰਬੇਦਕਰ ਜੀ। ਉਹਨਾਂ ਬਾਰੇ ਇਸ ਤਰ੍ਹਾਂ ਦੀਆਂ ਅਪਮਾਨਜਨਕ ਟਿੱਪਣੀਆਂ ਕਰਨਾ ਬੇਹੱਦ ਸ਼ਰਮਨਾਕ ਹੈ। ਤੇ ਅੱਜ ਅਸੀਂ ਇਸੇ ਰੋਹ ਦੇ ਵਿੱਚ ਆਮ ਆਦਮੀ ਪਾਰਟੀ ਸਾਰੇ ਪੰਜਾਬ ਦੇ ਵਿੱਚ ਅਮਿਤ ਸ਼ਾਹ ਦੇ ਪੁਤਲੇ ਫੂਕ ਰਹੀ ਹੈ। ਇਸੇ ਲੜੀ ਦੇ ਵਿੱਚ ਸਾਡੀ ਆਮ ਆਦਮੀ ਪਾਰਟੀ ਸਾਰੇ ਸੰਗਠਨ ਵੱਲੋਂ ਬਠਿੰਡੇ ਦੇ ਵਿੱਚ ਸਾਰੇ ਸਾਡੇ ਸੰਗਠਨ ਦੇ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨਾਂ ਵੱਲੋਂ ਮਿਲ ਕੇ ਅੱਜ ਦਾ ਪ੍ਰੋਟੈਸਟ ਰੱਖਿਆ ਗਿਆ। ਅਮਿਤ ਸ਼ਾਹ ਦਾ ਪੁਤਲਾ ਜਿਹੜਾ ਉਸ ਨੂੰ ਫੂਕਿਆ ਜਾਊਗਾ ਤੇ ਨਾਲ ਹੀ ਇਸ ਮੁੱਦੇ ਤੇ ਅਗਲੀ ਰਣਨੀਤੀ ਜਿਹੜੀ ਹੈਗੀ ਆ ਉਹ ਤੈਅ ਕੀਤੀ ਜਾਊਗੀ।
ਬੀਜੇਪੀ ਵੱਲੋਂ ਕਿਹਾ ਜਾ ਰਿਹਾ ਵੀ ਸਾਡਾ ਜਿਹੜਾ ਬਿਆਨ ਹੈ ਤੋੜ ਮਰੋੜ ਕੇ ਪੇਸ਼ ਕੀਤਾ।
ਉਹਨਾਂ ਨੂੰ ਤਾਂ ਇਹ ਗੱਲ ਕਹਿਣ ਦੀ ਆਦਤ ਆ ਜੀ, ਕਦੇ ਕੰਗਣਾ ਰਣੌਤ ਕਹਿ ਜਾਂਦੀ ਹੈ ਮੇਰਾ ਬਿਆਨ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਕਿਤੇ ਮੋਦੀ ਸਾਹਿਬ ਕਹਿ ਜਾਂਦੇ ਆ, ਕਿਉਂਕਿ ਉਹ ਜਿਹੜਾ ਉਹਨਾਂ ਦੀ ਜਿਹੜੀ ਆਈਡੀਓਲੋਜੀ ਹੈ, ਉਹ ਹਮੇਸ਼ਾ ਹੀ ਉਹ ਜਿਹੜੀ ਹੈਗੀ ਹੈ ਦੇਸ਼ ਵਿਰੋਧੀ ਰਹੀ ਹੈ। ਉਹ ਹਮੇਸ਼ਾ ਹੀ ਧਰਮ, ਜਾਤ ਪਾਤ ਦੇ ਨਾਂ ਤੇ ਉਹਨਾਂ ਨੇ ਰਾਜਨੀਤੀ ਕੀਤੀ ਹੈ। ਸੋ ਅਸੀਂ ਕਹਿੰਦੇ ਹਾਂ ਕਿ ਦੇਸ਼ ਸਾਰਿਆਂ ਦਾ ਸਾਂਝਾ ਹੈ। ਦੇਸ਼ ਹਿੰਦੂ ਦਾ ਵੀ ਹੈ, ਮੁਸਲਮਾਨ ਦਾ ਵੀ ਹੈ, ਸਿੱਖ ਦਾ ਵੀ ਹੈ, ਈਸਾਈ ਦਾ ਵੀ ਹੈ, ਹਰੇਕ ਜਿਹੜਾ ਕੋਈ ਐਸਸੀ ਭਰਾ ਉਹਦਾ ਵੀ ਹੈ, ਬੀਸੀ ਭਰਾ ਉਹਦਾ ਵੀ ਹੈ। ਅਸੀਂ ਇਨਸਾਨੀਅਤ ਦੀ ਗੱਲ ਕਰਨੀ ਹੈ। ਅੱਜ ਦੇ ਯੁੱਗ ਦੇ ਵਿੱਚ ਜਿਹੜੀ ਹੈਗੀ ਆ ਇਨਸਾਨੀਅਤ ਯੁੱਗ ਹੈ, ਧਰਮਾਂ ਜਾਤਾਂ ਪਾਤਾਂ ਦੀ ਰਾਜਨੀਤੀ ਖਤਮ ਹੋ ਗਈ। ਬੀਜੇਪੀ ਜਿਹੜੀ ਭਾਰਤੀ ਜਨਤਾ ਪਾਰਟੀ ਹੈ, ਠੀਕ ਹੈ, ਕੋਈ ਜ਼ਮਾਨਾ ਸੀਗਾ ਉਹ ਧਰਮ ਦੀ ਰਾਜਨੀਤੀ ਕਰਕੇ ਉਹ ਦੇਸ਼ ਦੇ ਵਿੱਚ ਗੱਦਾ ਤੇ ਸਥਾਪਿਤ ਹੋ ਗਏ, ਪਰ ਅੱਜ ਮੈਂ ਮਹਿਸੂਸ ਕਰਦਾ ਕਿ ਜਿਸ ਧਰਮ ਦੇ ਨਾਂ ਤੇ, ਧਰਮ ਜਾਤ ਦੇ ਨਾਂ ਤੇ ਜਿਹੜੀ ਬੀਜੇਪੀ ਦੇਸ਼ ਦੀ ਸੱਤਾ ਦੇ ਵਿੱਚ ਆਈ ਹੈ, ਇਹਨਾਂ ਗੱਲਾਂ ਕਰਕੇ ਅੱਜ ਜਿਹੜਾ ਬੀਜੇਪੀ ਦਾ ਗ੍ਰਾਫ ਹੈ ਆਮ ਲੋਕਾਂ ਦੇ ਵਿੱਚ, ਇਨਸਾਫ ਪਸੰਦ ਲੋਕਾਂ ਦੇ ਬਹੁਤ ਥੱਲੇ ਜਾ ਰਿਹਾ। ਦੇਸ਼ ਦੇ ਲੋਕ ਮਹਿਸੂਸ ਕਰਦੇ ਆ ਕਿ ਅੱਜ ਸਿਸਟਮ ਨੂੰ ਸੁਧਾਰਨ ਦੀ ਗੱਲ ਕਰਨੀ ਚਾਹੀਦੀ ਹੈ, ਨਾ ਕਿ ਜਾਤਾਂ ਪਾਤਾਂ ਦੀ ਗੱਲ ਕਰਨੀ ਚਾਹੀਦੀ ਹੈ।
ਹੁਣ ਜਿਵੇਂ ਕਹੀ ਜਾਂਦੇ ਵੀ ਤੋੜ ਮਰੋੜ ਕੇ ਪੇਸ਼ ਕੀਤਾ ਜੀ, ਤੇ ਉਹਨਾਂ ਕੋਲ ਤਾਂ ਵੀਡੀਓ ਰਿਕਾਰਡਿੰਗ ਸਾਰੀ ਹੈ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਉਹ ਤਾਂ ਔਨ the record ਪਿਆ ਹੋਵੇਗਾ।
ਜਿਹੜਾ ਸੰਸਦ ਆ, ਜਿਹੜੇ ਜੇ ਤਾਂ ਕੋਈ ਆਮ ਆਪਾਂ ਗੱਲ ਕਰਦੇ ਹਾਂ, ਉਹਨੂੰ ਤੋੜਿਆ ਮਰੋੜਿਆ ਜਾ ਸਕਦਾ ਹੈ। ਜਿਹੜਾ ਸੰਸਦ ਆ, ਜਿੱਥੇ ਕਿ ਕੱਲਾ ਕੱਲਾ ਸਾਹ ਵੀ ਨੋਟ ਕੀਤਾ ਜਾਂਦਾ ਹੈ, ਕਿਹੜੇ ਜ਼ਿੰਮੇਵਾਰ ਐਮਪੀ ਨੇ ਕੀ ਕਿਹਾ, ਕਦੋਂ ਕਿਹਾ, ਸਾਰਾ ਕੁਝ ਨੋਟ ਕੀਤਾ ਜਾਂਦਾ ਹੈ। ਜੇਕਰ ਉਹਨਾਂ ਨੂੰ ਇਸ ਤਰ੍ਹਾਂ ਲੱਗਦਾ ਤਾਂ ਉਹ ਜਿਹੜੀ ਆਪਦੀ ਪ੍ਰੋਸੀਡਿੰਗ ਹੈ, ਜੋ ਲੋਕ ਸਭਾ ਦੇ ਵਿੱਚ ਸਾਰਾ ਰਿਕਾਰਡ ਦਰਜ ਹੈ, ਉਸ ਨੂੰ ਜਾਰੀ ਕਰ ਦੇਣ। ਸੋ ਜਿਹੜਾ ਤੋੜ ਮਰੋੜ ਕੇ ਪੇਸ਼ ਆਮ ਆਮ ਤੌਰ ਤੇ ਹੋ ਸਕਦਾ, ਸੰਸਦ ਦੇ ਵਿੱਚ ਜਿਹੜੀ ਬਿਆਨਬਾਜ਼ੀ ਹੁੰਦੀ ਹੈ ਉਸ ਨੂੰ ਤੋੜ ਮਰੋੜ ਕੇ ਪੇਸ਼ ਨਹੀਂ ਕੀਤਾ ਜਾ ਸਕਦਾ।
ਸਰ, ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਜਿਹੜਾ ਅੱਜ?
ਮੈਂ Amrit Lal, chairman district planning committee Bathinda. ਅੱਜ ਸਾਡੀ ਪਾਰਟੀ ਵੱਲੋਂ ਜਿਹੜੇ ਸਾਡੇ ਗ੍ਰਹਿ ਮੰਤਰੀ ਦੇਸ਼ ਦੇ ਨੇ, ਉਹਨਾਂ ਨੇ ਸਾਡੇ ਭੀਮ ਰਾਓ ਅੰਬੇਦਕਰ, ਜਿਨ੍ਹਾਂ ਨੇ ਸੰਵਿਧਾਨ ਘੜਿਆ, ਬਹੁਤ ਵਧੀਆ ਸੰਵਿਧਾਨ ਆ ਸਾਡਾ, ਲਚਕੀਲਾ ਸੰਵਿਧਾਨ ਹੈ, ਸਾਨੂੰ ਬਹੁਤ ਹੱਕ ਦਿੱਤੇ ਹੋਏ ਹੈ।
ਬੱਲੀ ਜੀ, ਬਲਾਕ ਪ੍ਰਧਾਨ ਸਾਡੇ ਬਲਜੀਤ ਸਿੰਘ ਬੱਲੀ ਜੀ ਨੂੰ ਬੇਨਤੀ ਹੈ ਕਿ ਦਰੀਆਂ ਤੇ ਆ ਕੇ ਬਿਰਾਜਮਾਨ ਹੋ ਜਾਣ। ਹੁਣ ਤੁਹਾਡਾ ਕੰਮ ਹੋ ਗਿਆ ਜੀ। ਹੁਣ ਸਾਰੇ ਚੇਅਰਮੈਨ ਸਾਹਿਬ, ਅਹੁਦੇਦਾਰ ਸਾਹਿਬ ਨੂੰ ਇੱਕ ਵਾਰ ਫੇਰ ਬੇਨਤੀ ਹੈ ਕਿ ਆਪੋ ਆਪਣੀਆਂ ਸੀਟਾਂ ਤੇ ਆਇਓ ਜੀ ਤੇ ਹੱਥ ਦੇ ਵਿੱਚ ਬੈਨਰ ਫੜ ਲਓ।
ਹਮੇਸ਼ਾ ਹੀ ਜਿਹੜੀ ਬੀਜੇਪੀ ਹੈ ਸੰਵਿਧਾਨ ਨੂੰ ਬਦਲਣ ਦੀ ਗੱਲ ਕਰਦੀ ਹੈ, ਉਹਨਾਂ ਨੇ ਪਵਿੱਤਰ ਸਦਨ ਦੇ ਵਿੱਚ ਸਾਡੇ ਭੀਮ ਰਾਓ ਅੰਬੇਦਕਰ ਜੀ ਦੇ ਖਿਲਾਫ ਅਪਮਾਨ ਸ਼ਬਦ ਕਹੇ ਹੈ, ਜਿਹਦੀ ਅਸੀਂ ਨਿੰਦਿਆ ਕਰਦੇ ਹਾਂ ਤੇ ਉਸ ਨਿੰਦਿਆ ਦੇ ਖਿਲਾਫ ਸਾਡੀ ਪਾਰਟੀ ਅੱਜ ਇਕੱਠੇ ਹੋ ਕੇ ਅਮਿਤ ਸ਼ਾਹ ਦਾ ਪੁਤਲਾ ਸਾੜਿਆ ਜੀ, ਉਹਨਾਂ ਦੇ ਵਿਰੁੱਧ ਨਾਅਰੇਬਾਜ਼ੀ ਕੀਤੀ ਹੈ।
ਸਾਰੇ ਜਣੇ ਹੱਥ ਦੇ ਵਿੱਚ ਬੈਨਰ ਫੜ ਲਓ ਜੀ। ਉਹਨੂੰ ਵਿਚਾਲੇ ਰੱਖ ਦਿਓ ਜੀ।
ਅਸੀਂ ਮੋਦੀ ਜੀ ਨੂੰ ਅਪੀਲ ਕਰਦੇ ਹਾਂ ਕਿ ਉਹਨਾਂ ਤੋਂ ਤੁਰੰਤ ਅਸਤੀਫਾ ਲਿਆ ਜਾਵੇ। ਇੱਕ ਵਰਗ ਦਲਿਤ ਭਾਈਚਾਰੇ ਦਾ ਅਪਮਾਨ ਕੀਤਾ ਜੀ ਉਹਨਾਂ ਨੇ। ਜੈ।